ਕਰਨੇ ਸੈਂਗੇ ਕੀ ਗੱਲ ਹੋਈ ਗੱਲ ਇਹ ਹੋਈ ਜੇ ਇਹਦਾ ਪਹਿਲਾ ਮਟਰੈਕਟਰ ਚਲਾਉਂਦਾ ਇੱਕ ਨਾ ਲਈ ਬੂਟੇ ਦਾ ਧਰਮਾਵਾਦ ਵਾਲੇ ਦਾ ਛੇ ਦੇਣ ਕਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ ਮੈਂ ਚਲਾਤਾ ਰਹੀ ਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈੜੀ ਕਹਿੰਦਾ ਉਹਨੇ ਮੁੰਡੇ ਤੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚਲ ਦੇ ਦੇਣਾ ਦੇ ਦੇਣਾ ਤੇ ਮੈਂ ਹੋਰ ਟਰੈਕਟਰ ਚਲਾਉਂ ਰਿਹਾ ਪਿਆ ਮਿੱਟੀ ਵਾਲਾ ਚਲਾਉਂ ਰਿਹਾ ਵਾ 300 ਰੁਪਿਆ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣ ਦਾ ਟਰੈਕਟਰ ਦੇਦਾ ਵੀ ਤੇ ਇਹਨੇ ਮੈਨੂੰ ਘੇਰ ਲਿਆ ਖਲਾਰ ਲਿਆ ਮੈਂ ਖਲੋ ਗਿਆ ਇਨੇ ਮੈਨੂੰ ਬੰਨ ਲਿਆ ਇਹਦੇ ਮੁੰਡੇ ਨੇ ਵੀ ਬੰਨ ਲਿਆ ਮੁੰਡੇ ਦਾ ਮੁੰਡੇ ਦਾ ਅਬੀ ਜੀ ਮੁਨੀ-ਮੁਨੀ ਕਹਿੰਦੇ ਉਹਦਾ ਤੇ ਹੋਰ ਹੁਸਨ ਹੈ ਇੱਕ ਹਾਂਜੀ ਤੇ ਕੇ ਤਿੰਨ ਜਣੇ ਇਹ ਮੈਨੂੰ ਬੰਨ ਲਿਆ ਹਾਂਜੀ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਚਾਚੇ ਤਾਇਆ ਦੇ ਮੁੰਡੇ ਇੱਕ ਇਹਦੇ ਬੂਟੇ ਦਾ ਮੁੰਡਾ ਹੈ ਨਾ ਅਬੀ ਹਾਂਜੀ ਤੇ ਟ੍ਰੈਕਟਰ ਬੰਨਿਆ ਕਿਉਂਕਿ ਤੇ ਬਾਅਦ ਵਿੱਚ ਇਹਨਾਂ ਨੇ ਮੈਨੂੰ ਬੰਨ ਲਿਆ ਤੇ ਡੈਡੀ ਨੂੰ ਫੋਨ ਕਰਤਾ ਛਡਾਲਾ ਆਪਣਾ ਮੁੰਡਾ ਛਡਾਇਆ ਜਾਂਦਾ ਇਹ ਤੇ ਇਹ ਫਿਰ ਆਏ ਡੈਡੀ ਮੇਰੇ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਆ ਸਿੱਧਾ ਟਰੈਕਟਰ ਨੰਗਾਉਣ ਦੀ ਕੋਸ਼ਿਸ਼ ਕੀਤੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਦੇ ਥੱਲੇ ਉਤੋਂ ਦੀ ਥੱਲੇ ਆ ਗਿਆ ਰਿਸ਼ਤੇ ਚ ਕੀ ਲੱਗਦੇ ਆ ਤੁਹਾਡੇ ਹਾਂਜੀ ਪੂ ਡਾੜੀ ਦੇ ਪੂਆ ਦੇ ਮੁੰਡਾ ਹੈ ਹਾਂਜੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਨਾਂ ਨੇ ਮੇਰੇ ਡਾੜੀ ਦੇ ਉਤੋਂ ਦੀ ਮੌਕੇ ਤੇ ਮੌਤ ਹੋ ਗਈ ਜੇ ਹੁਣ ਤੁਸੀਂ ਕੀ ਜਾਣੋ ਸੁਨਾਖ ਚਾਹੀਦਾ ਸਾਨੂੰ ਕਿੰਨੀ ਗੱਲ ਬਾਤ ਕਾਂਜੀ ਕਰਨੀ ਜੇ ਇਹ ਹੈਗੀ 3 3 ਕ ਵਜੇ ਦੀ ਹਾਂਜੀ ਉਸੇ ਵੇਲੇ ਇਥੇ ਲੈ ਆਂਤਾ ਹਾਂ ਸਿੱਧੇ ਡਾਇਰੈਕਟਰਾਂ ਗਿਆ ਮੌਤ ਡੈਥ ਹੋ ਗਈ। ਇਹ ਕਿ ਨਾ ਭਪਿੰਦਰ ਸਿੰਘ ਇਸਪਿੰਦਾ ਸਨ ਆਫ ਗੁਲਜਾਰ ਸਿੰਘ ਪਿੰਡ ਰਾਮਨਦਵਾਲੀ ਦਾ ਹੈ ਰਹਿਣ ਵਾਲਾ ਵਾ ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ ਉਹ ਆ ਬੂਟਾ ਸਿੰਘ ਸਨ ਆਫ ਨਰਿੰਦਰ ਸਿੰਘ ਵਾਸੀ ਧਰਮਾਬਾਦ ਇਹਨਾਂ ਦੀ ਮਿੱਟੀ-ਮੁੱਟੀ ਪਹਿਲਾਂ ਢੋਂਦਾ ਦੰਦਾ ਸੀ ਤੇ ਬਾਅਦ ਵਿੱਚ ਇਹਨਾਂ ਦਾ ਪੈਸੇ ਦਾ ਲੈਣ ਦੇਣੇ ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਇਹ ਖੁਸਨ ਇਹਨਾਂ ਤਿੰਨ ਨੇ ਇਹਨੂੰ ਬੰਨ ਲਿਆ ਬੰਨ ਕੇ ਤੇ ਪਿਓ ਨੂੰ ਫੋਨ ਕਰਦਾ ਭਵਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਹੀ ਬੱਦਾ ਵਾ ਤਮਾਨ ਕੇ ਛੜਾਲਾ ਤੇ ਜਾਂ ਪੈਸੇ ਦੇ ਤੇ ਇਹ ਜਦੋਂ ਛੜਾਉਣ ਵਾਸਤੇ ਭਵਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰ ਲਗਾਤਾ ਇਹਦੇ ਲੰਗੜਣ ਦੇ ਨਾਲ ਦੀ ਮੌਤ ਹੋ ਗਈ ਹੈ ਸਰ ਇਹ ਮਾਮਲਾ ਦੱਟ ਕਰ ਲੇ ਕਰ ਲਗੇਂ ਦਰਚ ਕਿਤੇ ਕਿਤੇ ਖਲਾਫ ਕਿੰਨੇ 2 3 ਤਿੰਨ ਦੋ ਸੇ ਬੂਟਾ ਅਭੀ ਖੁਸਨ ਦੇਖੋ ਨੀ ਐਗਲੀ ਕਾਰਵਾਈ ਅਮਲ ਜਿਲੀਆ ਬਹੁਤ ਪਰਮਗਤ ਮਕਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਲਾਸ਼ ਨੂੰ ਲਾਸ਼ ਨੂੰ ਪੋਸਟ ਮਾਰਟਮ ਕਰਾਉਣੀ ਪੋਸਟ ਮਾਰਟਮ ਹੂੰ